ਸਿੰਗ ਡੇਰੀ ਫਾਰਮ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਅਡਰੈਸ ਇੱਕ ਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਨਾਮ ਆ ਦੋਸਤੋ ਵੀਰ ਦਾ ਜੋਬਨ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਇੱਕ ਨਾ ਇੱਕ ਗਾਂ ਦੇ ਵਿੱਚ ਦਿਖਾਵਾਂਗੇ ਬਿਲਕੁਲ ਤਾਜੀ ਸੂਈ ਗਾਂਵ ਡਿਟੇਲ ਸਾਰੀ ਆਪਾਂ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਕ ਪਰ ਜਿਹੜੀ ਦੋਸਤੋ ਕਰਨੀ ਆ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਆਪਾਂ ਵੀਰ ਨਾਲ ਕਰਕੇ ਗੱਲਬਾਤ ਡਿਟੇਲ ਸਾਰੀ ਇਸ ਗਾਂ ਦੀ ਜਰੂਰ ਪੁੱਛ ਲੈਂਦੇ ਆ ਵੀਰ ਦੇ ਕੋਲ ਹਾਂਜੀ ਬਾਈ ਸਸੀ ਗੱਲ ਜੀ ਹਾਂ ਸਸੀ ਗੱਲ ਵੀਰ ਜੀ ਉਹ ਠੀਕ ਠਾਕ ਹੈ ਜੀ ਜੀ ਆਇਓ ਹੈ ਨਹੀਂ ਪੈਰ ਆ ਜੀ ਅਜੇ ਪੈਸਾ ਦਾ ਫਰਕ ਨਹੀਂ ਜਪਿਆ ਹੈ ਅੱਛਾ ਰੈਸ ਬੋਲਦੀ ਆਪਣਾ ਕਰੀ ਦਿਨ ਚਾਤੀਵੇਂ ਸ਼ਹਿਰ ਅੰਮਰਤਾਰ ਤੇ ਗਿੜੀਂ ਅੰਮਰਤਾਰ ਠੀਕ ਹੈ ਜੀ ਫੋਨ ਨੰਬਰ ਹੈਗਾ 90418 ਚਲੋ ਤਨ ਖੁਸ਼ਿਆਰ ਠੀਕ ਹੈ ਨਾਮ ਨਾ ਜੋਗਣ ਪਹਿਲਾਂ ਆਪਾਂ ਵੀਡੀਓ ਪਾਈ ਦੋ گاਵਾਂ ਦੀ ਕੋਈ ਚਾਰ ਉਹ ਵੀਰ ਜੀ ਕੋ 15-20 ਮਿੰਟਾਂ ਦੇ گاਵਾਂ ਦੇਖ ਰਹੀਆਂ ਠੀਕ ਹੈ ਚੰਗਾ ਫੋਨ ਫੋਨ ਵਧੀਆ ਉਹਨਾਂ ਦੋ ਵੇਚੀਆਂ ਤੇ ਸੱਤ ਗਾਈਆਂ ਉਹ ਵੀਚੀਆਂ ਤੇ ਲਾਲ ਉਹਦੇ ਨਾਲ ਹਾਂ ਉਸੇ ਵੀਡੀਓ ਨਾਲ ਠੀਕ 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 ਹੈ ਚਲੋ ਧੰਨਵਾਦ ਜੀ ਤੁਹਾਡਾ ਜਿਹੜੀ ਗਾਜਾਂ ਆਪਾਂ ਗਾਂ ਸੇਲ ਕਰਨੀ ਅੱਜ ਇਹ ਵੀਰ ਜੀ ਕੱਲ ਦੀ ਗਾਂਸ ਹੋਈ ਹੈ ਕੱਲ ਐਵੇਂ ਦੀ ਇਹ ਤਾਂ ਬੌਲੀ ਗਾਂ ਨਾ ਇੱਕ ਚਵਾਈ ਰੱਤੀ ਇੱਕ ਸਵੇਰੇ ਇੱਕ ਹੋਣੀ ਦੀ ਤੀਜੀ ਚਵਾਈ ਹੁਣ ਲਗਾਉਣੀ ਦੀ ਚਵਾਈ ਹੋਣੀ ਇਹ ਬੱਚਾ ਕੀ ਦਿੱਤਾ ਨੇ ਬੱਚਾ ਮਗਰ ਬੱਚਾ ਅਜ ਗਿੱਲਾ ਨਾੜੂ ਅਜ ਬੱਚਾ ਠੀਕ ਹੈ ਜੀ ਇਹ ਹੋਰ ਜਲਦੀ ਦੀ ਆ ਹੋਰ ਜਲਦੀ ਦਾ ਸਵੇਰ ਕਰਵਾ ਸੂਈ ਤੂੰ ਆ ਦੂਸਰਾ ਸੂਈਏ ਲਓ ਦੋਸਤੋ ਚੈੱਕ ਤੁਸੀਂ ਕਰ ਲੋ ਪਰਤੇ ਬਸ ਅਗੇ ਜੋ ਸਕਰੀਨ ਤੇ ਤੁਹਾਨੂੰ ਸਾਹਮਣੇ ਦਿਖਾਤਾ ਹੋਇਆ ਵੇਖ ਲਿਓ ਦੋ ਜੋ ਸੂਆ ਸੂਈ ਕੱਲ ਦੀ ਦੋਸਤੋ ਸੂਈ ਹੈ ਤੇ ਦੋ ਚਵਾਈਆਂ ਜਿਹੜੀਆਂ ਹੋ ਗਈਆਂ ਤੀਜੀ ਚਵਾਈ ਜਿਹੋਣੀ ਆ ਤੇ ਬੱਚਾ ਨੇ ਆ ਬੱਚਾ ਦੁੱਕਾ ਨਾੜੂ ਨਾਲ ਇਹ ਬੱਚੇ ਦਾ ਚੈੱਕ ਕਰ ਲੋ 9 10 ਲੀਟਰ ਬੋਲੇ ਤੋਂ ਦੋਸਤੋ ਸਟਾਰਟਿੰਗ ਕੀਤੀ ਆ ਮੌਸਮ ਚ ਲੋ ਗਾੜੀ ਦੁੱਧ ਦੋਸਤਾਂ ਦਾ ਕੋਈ ਚੰਗੀ ਸੇਵਾ ਵਾਲਾ ਵੀ ਲੈ ਗਿਆ ਤੇ 14-15 ਲੀਟਰ ਦੇ ਲਾਗੇ ਮੈਂ ਦੁੱਧ ਜਿਹੜਾ ਚਵਾ ਦੂਗੀ। ਕੱਡੀਆਂ ਵੀਰ ਜੀ ਬਾਹਰ ਤੋਰ ਕੇ ਵਿਖਾਈਏ। ਲਓ ਦੋਸਤੋ ਵੀਰ ਨੇ ਅੱਜ ਸ਼ਿੰਗਾਰ ਵੀ ਇਹਦਾ ਪੂਰਾ ਕੀਤਾ। ਝਾਂਜਰਾ ਝੁੰਜਰਾ ਪੈਰੀ ਪਾਈਆਂ, ਨੁਕਤੇ ਨੁਕਤੇ ਪਾਏ ਦੇਖੋ ਤੁਸੀਂ ਲਾਈ ਇਹ ਪੂਰੀ ਅਜ। ਕਰ ਲੋ ਚੈੱਕ ਜੀ। ਆਹ ਲਓ ਜਾਨ ਇਹ ਚਵਾਏ। ਇਹ ਝਾਂਜਰਾ ਫਿਰ ਜੋ ਹਨ ਨਾਲ ਜਾਣਗੀਆਂ। ਹਾਂਜੀ ਹਾਂਜੀ। ਨਾਲ ਹੀ ਜਿਹੜੀ ਚੀਜ਼ ਪਾਤੀ ਉਹ ਲਾਉਣੀ ਨਹੀਂ ਇਹ। ਸਾਰੇ ਗਿਫਟ ਨਾਲ ਦੇਣੇ। ਲਓ ਜੀ ਕਰੋ ਚੈੱਕ ਜੀ। ਦੋਸਤੋ ਆਰਡਰ ਕੁਆਲਿਟੀ ਗਾਂ ਦੀ ਚੈੱਕ ਕਰੋ। ਸੋਹਣੀ ਆਰਡਰ ਕੁਆਲਿਟੀ ਤਿਆ ਦਾਕੋ ਜੀ ਮਰੀ ਲਓ ਜੀ ਬੈਕ ਸਾਈਡ ਤੋਂ ਥਾਣਾ ਦੀ ਕੁਆਲਿਟੀ ਦੇਖ ਲਓ ਚਾਰੇ ਥਾਣ ਨਿਕਰਵੇਂ ਗੈਪ ਦੇ ਵਿੱਚ ਲੱਗੇ ਕੋਈ ਫੋਰਟ ਸ਼ਾਂਗ ਨਾਲ ਚਵਾਈ ਚਵਾਈ ਵੀਰ ਜੀ ਵਧੀਆ ਇੱਕ ਨੰਬਰ ਦੀ ਠੀਕ ਹੈ ਜੀ ਲੈ ਜੀ ਦੋਸਤੋ ਯਰਸੀ ਕ੍ਰੋਸ ਕੋਈ ਗਿੰਲੇ ਕੋਈ ਪਿਓਰ ਯਰਸੀ ਗਿੰਲੇ ਉਹ ਜੋ ਕੋ ਸਕਰੀਨ ਦੇ ਸਾਹਮਣੇ ਤੁਹਾਨੂੰ ਦਿਖ ਰਿਹਾ ਜਜਮੈਂਟ ਤੁਸੀਂ ਆਪ ਕਰ ਲੈਣੀ ਹੈ ਸੋ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਨੂੰ ਆਲਟ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚੇ ਵੀਰਾਂ ਬੰਦੋ ਬਜ ਬੰਦ ਹੋ ਗੋਤੋ ਠਣਾ ਦੀ ਕੁਆਲਿਟੀ ਨੇੜ ਤੋਂ ਚੱਕਰ ਬਣਾ ਕਰੋ ਚੈੱਕ ਜੀ ਹੱਥੀਂ ਚਵਾਈ ਮੁਠੀ ਵਾਲਾ ਥਣ ਬਹੁਤ ਵਧੀਆ ਲਓ ਜੀ ਕਰ ਲੋ ਚੈੱਕ ਜੀ ਗਾਂ ਦਾ ਕਦ ਕਾਟ ਸਵਾਇਆ ਸਵਾਇਆ ਪਸ਼ੂ ਦੋਸਤੋ ਥੋੜਾ ਜਿਹਾ ਲੱਪੇ ਦੇ ਵਿੱਚ ਜਰੂਰ ਆ ਜਾਂਦਾ ਜਦੋਂ ਸੁੰਦਾ ਪਸ਼ੂ ਇੱਕ ਦੋ ਦਿਨ ਬਾਕੀ ਦੋਸਤੋ ਸੂਏ ਸਵਾਇ ਪਹੁੰਚੂ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ ਤੁਹਾਡਾ ਫਰਜ਼ ਹੈ ਜਰੂਰ ਕਰਿਆ ਕਰੋ ਮੋਲ ਆਪਾਂ ਜੋਬਨ ਵੀਰ ਦੇ ਕੋਲ ਕੁਛ ਲੈਂਦੇ ਆ ਜੋਬਨ ਕੀ ਮੋਲ ਕਰਨਾ ਜੀ ਇਹ ਚਵਾ ਕੇ ਦੇਣਾ 10 ਕਿਲੋ ਬੋਲਾ ਠੀਕ ਹੈ ਜੀ ਇਹ ਨਹੀਂ ਵੀ ਜਾਂ ਵੀ ਗੱਲਾਂ ਵਾਲਾ ਹੈ ਨਹੀਂ ਠੀਕ ਹੈ ਜੀ ਚਵਾ ਕੇ ਦੇ ਦਾਕਲ ਬੋਲੇ ਦੇ ਕੱਲ ਦੀ ਗਾਂਸ ਹੋਈ ਆ ਦੁੱਧ 3 14 ਕਿਲੋ ਦੇ ਦੂ ਸਾਮ ਸੋងੇ ਵਾਧ ਵੀ ਕਰ ਸਕਦੀ ਘੱਟ ਵੀ ਕਿਲੋ ਕਰ ਸਕਦੀ ਚਲੋ ਘੜੀ ਮੌਸਮ ਤੇ ਡਿਪੈਂਡ ਕਰਦੀ ਹੈ ਬਾਕੀ ਜੀ ਮੌਸਮ ਦਾ ਫਰਕ ਪੈਣਾ ਹੈ ਨਹੀਂ ਕੋਈ ਬਚੀ ਨਹੀਂ ਹਾਂ ਬਾਕੀ ਗੱਲਾਂ ਨਾ ਰੂ ਅਜੇ ਬੱਚੇ ਦਾ ਪਾਣੀ ਕੋ ਬੋਲਾ ਬਣਾ ਕੇ ਵੇਖ ਲਿਆ ਆਪਾਂ ਤਾਂ ਵੀ ਨਹੀਂ ਕੋ ਦਾ ਠੀਕ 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 ਜੀ ਉਹ ਜੋ ਹੈਗਾ ਸਭ ਤੋਂ ਸਾਹਮਣੇ ਸਾਡੀ ਜਿਹੜੀ ਆ ਬਾਕੀ ਇੱਥੋਂ ਮੇਰਾ ਜਿਨੇ ਮੇਰੇ ਭੈਣ ਭਾਨ ਲੈਣੀ ਵੇਖ ਕੇ ਖੜੇ ਆਪਦੀ ਤਸੱਲੀ ਕਰਨੀ ਠੀਕ ਹੈ ਜੀ ਮੋਲ ਮੋਲ 40000 ਰੁਪਏ ਦੀ ਦੇ ਦੀ ਕਿੰਨਾ ਕਮਾਂਡਾ ਨਾ ਸਕਦਾ 2000 ਰੁਪਏ 32000 ਹੋ ਗਏ ਜਿਵੇਂ ਐਸੀ ਹੋਰ 35000 ਦੀ ਵੇਚੀ ਦੇ ਦਾਂਗੇ 35000 ਐਨ ਛੇ 35000 ਹੋ ਗਏ ਪੂਰੇ 35000 ਜੀ ਦੇ ਬਾਕੀ ਕੋ ਭੈਣ ਭਾਫ ਨੂੰ ਲਾ ਲਈ ਇੱਕ ਰੀ ਜਿਵੇਂ ਸੌਰੀ ਹੋ ਜੂਗੀ ਹਾਂ ਠੀਕ ਹੈ 40000 ਰੁਪਏ ਦੋਸਤੋ ਮੁੱਲ ਰੱਖਿਆ ਵੀਰ ਨੇ 35000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਪ੍ਰਾ ਖਰੀਦਣਾ ਕੋ ਉਹਦਾ ਮੌਕੇ ਤੇ ਜਿਹੜਾ ਮਾਨਤਨ ਜ਼ਰੂਰ ਹੋਊਗਾ ਮੁੱਲ ਦੋਸਤੋ ਜਿਹੜੇ ਵੀਡੀਓ ਵਾਲੇ ਹੁੰਦੇ ਫਿਕਸ ਨਹੀਂ ਹੁੰਦੇ ਫੋਨ ਜ਼ਰੂਰ ਕਰਿਆ ਕਰੋ ਮਾਨਤਨ ਦੋਸਤੋ ਜਿਹੜਾ ਮੌਕੇ ਤੇ ਹੋਇਨਾ ਹੁੰਦਾ ਵਾ ਬਾਕੀ ਦੋਸਤੋ ਐਡਰੈਸ ਇੱਕਰੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਨਾਮ ਜੋਬਨੇ ਵੀਰ ਦਾ ਫੋਨ ਨੰਬਰ ਵੀਰ ਆਪਣਾ ਇੱਕਰੀ ਫੇਰ ਬੋਲ ਦੇ ਉਹ ਮੈਂ ਉਹ ਜਿਹੇ ਕੰਨ 90 4 18 ਕਿ ਵਰਤਦਾ ਨੂੰ ਸ਼ਾਰ ਬਾਕੀ ਜਿਹੜੇ ਮੇਰੇ ਭੈਣ ਤੋਂ ਨਾ ਤੁੰ ਲਾ ਗਿਆ ਮੇਰਾ ਵੀ ਮਿਲ ਕੇ 13 ਪੈਂਦਾ ਆ ਉਹ ਕਿਹਨੇ ਬੰਦਾ ਅੱਗੇ ਪਿੱਛੇ ਗਿਆ ਉਹਨੂੰ ਮਾਲ ਡੰਗਰ ਘਰ ਕੋਈ ਨਹੀਂ ਹੁੰਦਾ ਡੰਗ ਹੁਣ ਪੈਰ ਦੇ ਕੇ ਸਾਟ ਲੱਗੀ ਉਹਦੇ ਕਰਕੇ ਥੋੜਾ ਕਬਖਾ ਕੰਮ ਡੰਗਰ ਠੀਕ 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 ਹੈ ਠੀਕ ਹੈ ਧੰਨਵਾਦ ਉਸ ਤੋਂ ਤੁਹਾਡਾ ਵੀਡੀਓ ਵੇਖਣ ਦਾ ਸਤਿ ਜੀ